ਕਾਲੀ ਤੋਰੀ ਸਿਹਤ ਦੇ ਲਈ ਇੱਕ ਵਰਦਾਨ ਦਾ ਕੰਮ ਕਰਦੀ ਹੈ। ਘਰਾਂ ਦੇ ਵਿੱਚ ਉਗਾਈਆਂ ਹੋਈਆਂ ਕਾਲੀ ਤੋਰੀ ਦੀਆਂ ਜਿਹੜੀਆਂ ਬੇਲਾਂ, ਉਹਨਾਂ ਤੋਂ ਲਗਭਗ ਔਰਗੈਨਿਕ ਸਬਜ਼ੀ ਸਾਨੂੰ ਮਿਲ ਜਾਂਦੀ ਹੈ। ਸਬਜ਼ੀਆਂ ਹੋਣ ਚਾਹੇ ਫਲ ਹੋਵੇ, ਮੌਸਮ ਦੀ ਹਰ ਇੱਕ ਜਿਹੜੀ ਸਬਜ਼ੀ ਆ ਜਾਂ ਫਲ ਆ, ਉਹਦਾ ਕਿਤੇ ਨਾ ਕਿਤੇ ਸਾਡੇ ਸਰੀਰ ਦੇ ਨਾਲ ਰਿਲੇਸ਼ਨ ਹੁੰਦਾ ਤੇ ਬਹੁਤ ਵੱਡਾ ਮਹੱਤਵ ਹੁੰਦਾ ਹੈਗਾ। ਅੱਜ ਤੁਹਾਨੂੰ ਅਸੀਂ ਦਿਖਾਵਾਂਗੇ ਕਾਲੀ ਤੋਰੀ ਜਿਹੜੀ ਆ ਉਹ ਕਿਵੇਂ ਲੱਗਦੀ ਆ, ਕਿੱਥੇ ਲੱਗਦੀ ਆ, ਕਿਸ ਤਰ੍ਹਾਂ ਦੀ ਉਹਦੀ ਜਿਹੜੀ ਆ ਕਿ ਬੇਲ ਹੁੰਦੀ ਆ ਤੇ ਉਹਦੇ ਕਿੰਨੇ ਕੁ ਜਿਹੜੇ ਫਾਇਦੇ ਹੈਗੇ ਆ, ਉਹ ਵੀ ਅੱਜ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਅਸੀਂ ਦੱਸਾਂਗੇ। J S T plus channel ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ, ਕਿਉਂਕਿ ਤੁਹਾਨੂੰ ਨਾਲ ਦੀ ਨਾਲ ਅਪਡੇਟ ਜਿਹੜੀ ਮਿਲਦੀ ਰਹੇਗੀ। ਇਹ ਵੀਡੀਓ ਬਹੁਤ ਹੀ ਵਧੀਆ ਹੋਣ ਜਾ ਰਹੀ ਹੈ, ਇਸ ਕਰਕੇ ਇਹਨੂੰ ਸ਼ੇਅਰ ਵੀ ਜ਼ਰੂਰ ਕਰ ਦੇਣਾ ਤਾਂ ਕਿ ਹਰ ਇੱਕ ਸਬਜ਼ੀ ਜਿਹੜੀ ਆ ਉਹ ਖਾਣ ਵਾਲੇ ਤੱਕ ਇਹ ਵੀਡੀਓ ਪੁੱਜ ਜਾਵੇ। ਬਸ ਇੱਥੇ ਕੱਟ ਕਰ ਲਾ। ਕੁਝ ਸਬਜ਼ੀਆਂ ਅਜਿਹੀਆਂ ਹੁੰਦੀਆਂ ਜਿਹੜੀਆਂ ਕਿ ਉਹਨਾਂ ਨੂੰ ਡਿਨਰ ਦੇ ਵਿੱਚ ਖਾਧਾ ਜਾਵੇ ਜਾਂ ਲੰਚ ਦੇ ਵਿੱਚ ਖਾਧਾ ਜਾਵੇ ਜਾਂ ਬ੍ਰੇਕਫਾਸਟ ਦੇ ਵਿੱਚ ਲਿਆ ਜਾਵੇ। ਸੋ ਇਸੇ ਤਹਿਤ ਜਿਹੜੀ ਇਹ ਕਾਲੀ ਤੋਰੀ ਦੀ ਸਬਜ਼ੀ ਆ, ਇਹਨੂੰ ਜੇ ਡਿਨਰ ਦੇ ਵਿੱਚ ਲਿਆ ਜਾਵੇ ਤਾਂ ਇਸ ਦੀ ਜਿਹੜੀ ਮਹੱਤਤਾ ਹੈ ਉਹ ਹੋਰ ਵੀ ਵਧੇਰੇ ਜਿਹੜੀ ਆ ਉਹ ਵੱਧ ਜਾਂਦੀ ਆ, ਕਿਉਂਕਿ ਇਸ ਦੇ ਵਿੱਚ ਜਿਹੜਾ ਫਾਈਬਰ ਹੈਗਾ ਆ ਉਹ ਬਹੁਤ ਭਰਪੂਰ ਮਾਤਰਾ ਦੇ ਵਿੱਚ ਹੁੰਦਾ ਆ। ਜਿਹੜਾ ਸਾਡਾ ਪਾਚਨ ਤੰਤਰ ਹੈਗਾ ਆ, ਉਹ ਜੇ ਅਸੀਂ ਡਿਨਰ ਦੇ ਵਿੱਚ ਕਾਲੀ ਤੋਰੀ ਖਾਂਦੇ ਆ ਤਾਂ ਸਾਡੇ ਪੰਚ ਜਿਹੜਾ ਪਾਚਨ ਤੰਤਰ ਆ ਉਹਦੇ ਇਹ ਬਿਲਕੁਲ ਅਨੁਕੂਲ ਬੈਠਦੀ ਹੈ। ਡਿਨਰ ਦੇ ਵਿੱਚ ਸਭ ਨਾਲੋਂ ਵੱਧ ਪਸੰਦ ਕੀਤੀ ਜਾਣ ਵਾਲੀ ਇਹ ਜਿਹੜੀ ਕਾਲੀ ਤੋਰੀ ਦੀ ਸਬਜ਼ੀ ਹੈਗੀ ਆ, ਉਹ ਜਿੱਥੇ ਬਣਾਉਣ ਵਿੱਚ ਵੀ ਬਹੁਤ ਸੁਖਾਲੀ ਆ, ਕਿਉਂਕਿ ਜੇ ਆਪਾਂ ਕੱਟ ਕੇ ਨਮਕ, ਮਿਰਚਾਂ, ਹਲਦੀ ਪਾ ਕੇ ਵੀ ਜੇ ਇਹਨੂੰ ਛੱਡ ਦਈਏ ਤਾਂ ਵੀ ਇਹਦਾ ਜਿਹੜਾ ਬਣਿਆ ਹੋਇਆ ਟੇਸਟ ਆ ਉਹ ਸਾਨੂੰ ਬੜਾ ਪਰਫੈਕਟ ਲੱਗਦਾ। ਕਿਸੇ ਵੀ ਕਈ ਇੱਦਾਂ ਦੇ ਵੀ ਹੈਗੇ ਆ ਵੀਰ ਜਿਹੜੇ ਕਿ ਦਾਲ ਵਗੈਰਾ ਜਾਂ ਹੋਰ ਵਿੱਚ ਪਾ ਕੇ ਚੀਜ਼ਾਂ ਵੀ ਇਹ ਜਿਹੜੀਆਂ ਇਹ ਸਬ ਇਹਦੀ ਕਾਲੀ ਤੋਰੀ ਦੀ ਸਬਜ਼ੀ ਨੂੰ ਬਣਾ ਲੈਂਦੇ ਆ, ਕਿਉਂਕਿ ਬਹੁਤ ਜ਼ਿਆਦਾ ਪੌਸ਼ਕ ਤੱਤਵ ਜਿਹੜੇ ਹੈਗੇ ਆ ਇਹਦੇ ਵਿੱਚ ਮੌਜੂਦ ਆ। ਫਾਈਬਰ ਜਿਹੜਾ ਆ ਉਹ ਅਸੀਂ ਪਹਿਲਾਂ ਦੱਸ ਚੁੱਕੇ ਆ, ਉਹ ਬਹੁਤ ਇਹਦੇ ਵਿੱਚ ਮੌਜੂਦ ਹੈਗਾ। ਕੁਛ ਨਿਊਟ੍ਰੀਸ਼ਨਸ ਵੀ ਹੈਗੇ ਆ ਜਿਹੜੇ ਕਿ ਬਹੁਤ ਜ਼ਿਆਦਾ ਕਾਲੀ ਤੋਰੀ ਦੇ ਵਿੱਚ ਉਹ ਉਹ ਪਾਏ ਜਾਂਦੇ ਆ ਹੈਗੇ ਆ। ਸੋ ਜੇ ਅਸੀਂ ਕੁਝ ਹੋਰ ਗੱਲ ਕਰ ਲਈਏ, ਇਹ ਜਿਵੇਂ ਇੰਡੋਨੇਸ਼ੀਆ, ਫਿਲੀਪੀਨ, ਚੀਨ ਆਦਿ ਦੇ ਵਿੱਚ ਬਹੁਤ ਜ਼ਿਆਦਾ ਇਹ ਇਹ ਜਿਹੜੀ ਸਬਜ਼ੀ ਆ ਉਹ ਉਹ ਬਣਾਈ ਜਾਂਦੀ ਆ। ਇਹਦੇ ਵਿੱਚ ਡਾਈਟਰੀ ਫਾਈਬਰ ਜਿਹੜਾ ਆ ਉਹ ਬਹੁਤ ਮਾਤਰਾ ਵਿੱਚ ਹੁੰਦਾ ਆ। ਪਾਣੀ ਇਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਮੌਜੂਦ ਹੈਗਾ। Vitamin A, vitamin C, iron, magnesium ਤੇ ਵਿਟਾਮਿਨ ਬੀ ਸਿਕਸ, ਇੰਨਾ ਕੁਝ ਇਹਦੇ ਵਿੱਚ ਜਦ ਕਿ ਮੌਜੂਦ ਹੁੰਦਾ ਆ। ਪਰ ਅਸੀਂ ਕਾਲੀ ਤੋਰੀ ਜਿਹੜੀ ਇਹ ਸਬਜ਼ੀ ਆ, ਇਹਨੂੰ ਜਸਟ ਇੱਕ ਆਮ ਜਿਹੀ ਸਬਜ਼ੀ ਇਹ ਇਹ ਮੰਨ ਮੰਨਣ ਦਾ ਜਿਹੜਾ ਆ ਉਹ ਅਸੀਂ ਇੱਕ ਗਲਤ ਧਾਰਨਾ ਮਨ ਦੇ ਵਿੱਚ ਰੱਖੀ ਹੋਈ ਹੋਈ ਹੈਗੀ ਆ। ਬਸ। ਕਾਲੀ ਤੋਰੀ ਦੇ ਵਿੱਚ ਜਿਹੜੀ ਫੈਟ ਹੈਗੀ ਆ ਉਹ ਬਿਲਕੁਲ ਜ਼ੀਰੋ ਉਹਦਾ ਲੈਵਲ ਹੁੰਦਾ ਹੈ। ਕੈਸਟਰੋਲ ਵੀ ਇਹਦੇ ਵਿੱਚ ਜਿਹੜਾ ਕੋਈ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੁੰਦਾ। ਐਂਟੀਆਕਸੀਡੈਂਟ ਇਹਦੇ ਵਿੱਚ ਬਹੁਤ ਭਰਪੂਰ ਮਾਤਰਾ ਦੇ ਵਿੱਚ ਜਿਹੜਾ ਪਾਇਆ ਜਾਂਦਾ ਤੇ ਐਲ ਐਲਕਾਲਾਈਡ ਕੰਪਾਊਂਡ ਪ੍ਰਚੂਰ ਮਾਤਰਾ ਦੇ ਵਿੱਚ ਜਿਹੜਾ ਹੁੰਦਾ। ਮੈਟਾਬੋਲਿਜ਼ਮ ਨੂੰ ਇਹ ਜਿਹੜੀ ਕਾਲੀ ਤੋਰੀ ਆ ਉਹ ਨਿਯੰਤਰਿਤ ਕਰਦੀ ਆ। ਇਸ ਦੇ ਨਾਲ ਜਿਹੜਾ ਮੋਟਾਪਾ ਆ ਉਹ ਵੀ ਜਿਹੜਾ ਆ ਕੰਟਰੋਲ ਕਿਤੇ ਨਾ ਕਿਤੇ ਇਹ ਇਹਦੇ ਨਾਲ ਹੁੰਦਾ ਆ, ਕਿਉਂਕਿ ਭੋਜ ਇਹਦੇ ਇਹਦੇ ਵਿੱਚ ਜਿਹੜਾ ਕਾਰਬੋਹਾਈਡਰੇਟ ਆ ਔਰ ਜਿਹੜੀ ਇੱਕ ਆਪਾਂ ਵਸਾ ਕਹਿੰਦੇ ਆ ਉਹ ਜਿਹੜੀ ਆ ਉਹਦੇ ਕਾਰਨ ਇਹ ਤੁਰੰਤ ਨਾਲ ਦੀ ਨਾਲ ਹੀ ਜਿਹੜੀ ਆ ਸਰੀਰ ਦੇ ਵਿੱਚ ਜਿਹੜਾ ਇਹ ਇਹ ਪਚ ਜਾਂਦੀ ਆ। ਇਸ ਕਰਕੇ ਇਹ ਜਿਹੜੀ ਕਾਲੀ ਤੋਰੀ ਆ ਉਹ ਹੋਰ ਵੀ ਜ਼ਿਆਦਾ ਕਹਿਣ ਤੋਂ ਭਾਵ ਹੈ ਕਿ ਪੌਸ਼ਟਿਕ ਇਹ ਹੋ ਜਾਂਦੀ ਆ। ਜਿਹੜੀ ਤੋਰੀ ਦੇ ਵਿੱਚ ਮੌਜੂਦ ਇਨਸੂਲਿਨ ਜਿਵੇਂ ਪੈਪਟਾਈਡਸ ਅਤੇ ਐਲਕਾਲਾਈਡਸ ਬਲੱਡ ਸ਼ੂਗਰ ਦੇ ਜਿਹੜਾ ਲੈਵਲ ਆ ਉਹਨੂੰ ਵੀ ਇਹ ਨਿਯੰਤਰਣ ਕਰਦੀ ਆ। ਡਾਇਬੀਟੀਜ਼ ਦੇ ਜਿਹੜੇ ਮਰੀਜ਼ ਹੁੰਦੇ ਆ ਉਹਨਾਂ ਲਈ ਵੀ ਇਹ ਜਿਹੜੀ ਕਾਲੀ ਤੋਰੀ ਆ ਉਹ ਬਹੁਤ ਹੀ ਫਾਇਦੇਮੰਦ ਇਹ ਗਿਣੀ ਜਾਂਦੀ ਆ। ਜੇ ਕਿਤੇ ਅਸੀਂ ਗੱਲ ਕਰ ਲਈਏ, ਅੱਜ ਦੀ ਸਭ ਤੋਂ ਜਿਹੜੀ ਵੱਡੀ ਸਮੱਸਿਆ ਹੈਗੀ ਆ ਉਹ ਹੈਗੀ ਆ ਕਬਜ਼। ਸੋ ਕਬਜ਼ ਨੂੰ ਇਹ ਦੂਰ ਕਰਦੀ ਆ, ਕਿਉਂਕਿ ਇਹ ਗੁੱਦੇਦਾਰ ਇਹ ਚੀਜ਼ ਇਹ ਹੁੰਦੀ ਆ, ਕਿਉਂਕਿ ਜੋ ਜਿਹੜੀਆਂ ਵੀ ਇਹ ਗੁੱਦੇਦਾਰ ਸਬਜ਼ੀਆਂ ਹੈਗੀਆਂ, ਚਾਹੇ ਉਹ ਫਲ ਹੈਗੇ ਆ, ਉਹ ਕਬਜ਼ ਦੇ ਮਰੀਜ਼ਾਂ ਨੂੰ ਦੱਸਿਆ ਜਾਂਦਾ ਆ। ਤੇ ਪਾਚਨ ਤੰਤਰ ਆ ਜਿਹੜਾ ਉਹ ਜਦੋਂ ਇਹ ਸਾਡਾ ਸਟਰੋਂਗ ਕਰ ਦਿੰਦੀ ਆ ਤਾਂ ਜਿਹੜੀ ਕਬਜ਼ ਆ ਉਹ ਵੀ ਇਹ ਉਹ ਕਬਜ਼ ਨੂੰ ਵੀ ਇਹ ਨਾ ਕਿਤੇ ਨਾ ਕਿਤੇ ਦੂਰ ਕਰਦੀ ਆ। ਤੋਂ ਸਭ ਤੋਂ ਮੇਨ ਗੱਲ ਜਿਹੜੀ ਲਾਸਟ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਅੱਖਾਂ ਦੀ ਜਿਹੜੀ ਰੌਸ਼ਨੀ ਆ ਉਹ ਬਹੁਤ ਜ਼ਿਆਦਾ ਕਾਲੀ ਤੋਰੀ ਦੇ ਨਾਲ ਵੱਧਦੀ ਆ, ਕਿਉਂਕਿ ਇਹਦੇ ਵਿੱਚ ਬੀਟਾ ਕੈਰੋਟਿਨ ਦੇ ਨਾਮ ਦਾ ਇੱਕ ਵਿਟਾਮਿਨ ਜਿਹੜਾ ਆ ਉਹ ਵੀ ਮੌਜੂਦ ਹੁੰਦਾ ਆ। ਏ ਵਿਟਾਮਿਨ ਏ ਜਿਹੜਾ ਆ ਉਹ ਵੀ ਇਹਦੇ ਵਿੱਚ ਮੌਜੂਦ ਹੈਗਾ ਆ। ਅੱਖਾਂ ਦੀ ਰੌਸ਼ਨੀ ਨੂੰ ਉਹ ਜਿਹੜਾ ਕਿ ਸੁਧਾਰ ਕਰਦਾ ਹੈਗਾ ਆ। ਮੈਕੂਲਰ ਡੀਜਨਰੇਸ਼ਨ, ਅੰਸ਼ਿਕ ਜਿਹੜਾ ਅੰਧਾ ਅੰਧਾਪਨ ਹੈਗਾ ਆ ਸਾਡਾ, ਜਿਹੜਾ ਕਿ ਇਹ ਕਈਆਂ ਨੂੰ ਕਹਿੰਦੇ ਕਹਿੰਦੇ ਆ ਵੀ ਬਹੁਤ ਸ਼ਾਮ ਵੇਲੇ ਘੱਟ ਦਿਖਣ ਲੱਗ ਜਾਂਦਾ ਹਨੇਰੇ ਦੇ ਵਿੱਚ, ਉਹਨੂੰ ਵੀ ਇਹ ਕਿਤੇ ਨਾ ਕਿਤੇ ਕਾਲੀ ਤੋਰੀ ਜਿਹੜੀ ਆ ਉਹ ਉਹ ਠੀਕ ਕਰਦੀ ਆ। ਐਂਟੀਆਕਸੀਡੈਂਟ ਬੀਟਾ ਕੈਰੋਟੀਨ ਜਿਹੜਾ ਹੈਗਾ ਆ ਤੇ ਉਹ ਤੰ ਸਾਡੇ ਜਿਹੜੀ ਸਰੀਰ ਦੀਆਂ ਤੰਤਰਿਕਾਵਾਂ ਆ, ਠੀਕ ਆ, ਉਹਨਾਂ ਦਾ ਜਿਹੜਾ ਬਲੱਡ ਲੈਵਲ ਆ ਉਹਨੂੰ ਵੀ ਇਹ ਬਹੁਤ ਹੀ ਵਧੀਆ ਢੰਗ ਦੇ ਨਾਲ ਠੀਕ ਕਰਨ ਦੇ ਵਿੱਚ ਇਹ ਕਾਲੀ ਤੋਰੀ ਜਿਹੜੀ ਆ ਉਹ ਸਹਾਇਕ ਹੁੰਦੀ ਆ। ਸੋ ਇੰਨੇ ਗੁਣਾਂ ਦੇ ਨਾਲ ਜਿਹੜੀ ਭਰਪੂਰ ਇਹ ਸਬਜ਼ੀ ਹੋਵੇ, ਉਹਨੂੰ ਜ਼ਰੂਰ ਆਪਣੇ ਭੋਜਨ ਦੇ ਵਿੱਚ ਸ਼ਾਮਲ ਕਰਨਾ ਚਾਹੀਦਾ ਆ। ਡਿਨਰ ਜਿਹੜਾ ਹੈਗਾ ਆ, ਰਾਤ ਦਾ ਭੋਜਨ ਜਿਹਨੂੰ ਅਸੀਂ ਕਹਿੰਦੇ ਆ, ਉਹਦੇ ਵਿੱਚ ਜੇ ਸ਼ਾਮਲ ਕੀਤਾ ਜਾਵੇ ਤਾਂ ਜਿਹੜੀ ਕਾਲੀ ਤੋਰੀ ਆ ਉਹ ਬਹੁਤ ਹੀ ਸਾਰਥਕ ਸਿੱਧ ਹੋ ਜਾਂਦੀ ਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਭੇਜਿਆ ਜਾਵੇ ਤਾਂ ਕਿ ਜਿਹੜੀ ਕਾਲੀ ਤੋਰੀ ਆ ਉਹ ਉਹਦੇ ਬਾਰੇ ਪਤਾ ਲੱਗ ਸਕੇ। ਬਹੁਤ ਸਾਰੇ ਮੇਰੇ ਵੀਰ ਜਿਹੜੇ ਆ ਉਹ ਵੀਡੀਓਜ਼ ਬਣਾਉਂਦੇ ਹੈਗੇ ਆ ਤੇ ਉਹਨਾਂ ਦੀਆਂ ਵੀ ਵੀਡੀਓ ਸਿਰ ਮੱਥੇ, ਪਰ ਇਹ ਕਾਲੀ ਤੋਰੀ ਦਾ ਸਪੈਸ਼ਲ ਅਸੀਂ ਵੀਡੀਓ ਇਹ ਤੁਹਾਡੇ ਲਈ ਭੇਜਿਆ। ਸੋ ਇਹਨੂੰ ਦੇਖ ਕੇ ਅੱਗੇ ਜ਼ਰੂਰ ਭੇਜਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਧੰਨਵਾਦ।